ਲੈਂਡ ਪੂਲਿੰਗ ਨੂੰ ਲੈ ਕੇ ਕੱਲ ਵੱਡਾ ਇਕੱਠ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ, ਕਿੱਥੇ ਦੇਖ ਰਹੇ ਹੋ? ਕਿਉਂਕਿ ਤੁਹਾਡੇ ਦੋਸਤ ਮਿੱਤਰ ਇਕੱਠੇ ਹੋ ਕੇ ਜਾ ਰਹੇ ਆ।
ਨਹੀਂ, ਦੇਖੋ, ਇਸ ਤਰ੍ਹਾਂ ਵੀ ਉਹ ਇੱਕ ਵਾਕਈ ਆਵਾਜ਼ ਉਠਾਉਣੀ ਚਾਹੀਦੀ ਹੈ। ਉਹ ਇੱਕ ਬਹੁਤ ਵੱਡਾ, ਮੈਂ ਕਹਿੰਦਾ ਵੀ ਅਹ, ਪਹਿਲਾਂ ਹੀ ਅਹ, ਜਦੋਂ ਹੁਣ ਚੌਂਹਠ ਹਜ਼ਾਰ ਏਕੜ ਦੇ ਕਰੀਬ ਹੈ ਮੇਰਾ ਖਿਆਲ ਪੰਜਾਬ 'ਚ, ਇੰਨੀ ਕਿਸੇ ਵੀ ਤਰੀਕੇ ਡਿਵੈਲਪ ਹੀ ਨਹੀਂ ਹੋ ਸਕਦੀ, ਇੰਨੀ ਲੈਂਡ ਡਿਵੈਲਪ ਹੀ ਨਹੀਂ ਹੋ ਸਕਦੀ। ਉਹ ਸਾਰੀ ਲੋਕਾਂ ਦੀਆਂ ਜ਼ਮੀਨਾਂ ਵਿਕਣ ਤੋਂ ਰੁਕ ਜਾਣਗੀਆਂ ਤੇ ਅੱਗੇ ਉਹ ਕਿਸੇ ਨੇ ਵੇਚਣੀ ਹੈ, ਕਿਸੇ ਨੇ ਕੁਝ ਕਰਨਾ, ਕੋਈ ਲੋਨ ਲੈਣਾ, ਉਹ ਸਾਰਾ ਰੁਕ ਜਾਏਗਾ ਕੰਮ। ਸੋ ਇਸ ਕਰਕੇ ਇਹ ਬਹੁਤ ਵੱਡਾ, ਮੈਂ ਸਮਝਦਾ ਵੀ ਇੱਕ ਘਪਲਾ ਹੈ ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਇੰਨੀ ਲੈਂਡ ਪੂਲਿੰਗ ਕਿਸੇ ਵੀ ਹਾਲ 'ਚ ਪੋਸੀਬਲ ਨਹੀਂ। ਐਟਰੋਪੋਲਸ ਮੇਰੇ ਖਿਆਲ ਪੰਜ ਹਜ਼ਾਰ ਏਕੜ ਹੈ, ਆ ਦਸ ਸਾਲ ਤੋਂ ਉੱਪਰ ਹੋ ਗਿਆ ਜੇ ਉਹ ਤਾਂ ਡਿਵੈਲਪ ਨਹੀਂ ਹੋਇਆ, ਤੇ ਚੌਂਹਠ ਹਜ਼ਾਰ ਏਕੜ ਪੰਜਾਬ 'ਚ ਕਿਵੇਂ ਡਿਵੈਲਪ ਹੋ ਜਾਊਗਾ? ਸੋ ਇਹ ਇੰਪੋਸੀਬਲ ਹੈ, ਬਾਕੀ ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ।
ਹਲਕਾ ਖਰੜ ਦੇ ਲੋਕ ਇਹੀ ਕਹਿ ਰਹੇ ਆ, ਅਸੀਂ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਨਹੀਂ ਹੈਗੇ, ਸਿਰਫ ਰਾਣਾ Ranjit Singh Gill ਦੇ ਹੈ, ਗਿੱਲ ਦੇ ਨਾਲ ਹੈ, ਜਿਹੜੀ ਮਰਜ਼ੀ ਪਾਰਟੀ ਚ ਆਉਣ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸਲ 'ਚ ਇਹਨਾਂ ਦਾ ਪਿਆਰ ਹੈ ਜੀ, ਸਾਡਾ ਇਹ ਪਰਿਵਾਰ ਹੈ। ਮੈਂ ਵੀ ਦੇਖੋ, ਮੇਰੇ ਲਈ ਵੀ ਜੇ ਮੈਨੂੰ ਹੁਣ ਐਮਐਲਏ ਬਣਨ ਦੀ ਜਾਂ ਹੋਰ ਅੱਗੇ ਵਧਣ ਦੀ ਚਾਹਨਾ ਹੁੰਦੀ ਤਾਂ ਮੈਂ ਹੁਣੇ ਕੋਈ ਫੈਸਲਾ ਲੈ ਲੈਂਦਾ, ਤੇ ਲੇਕਿਨ ਨਹੀਂ, ਮੈਂ ਕਿਹਾ ਵੀ ਮੇਰਾ ਹਲਕਾ ਮੇਰਾ ਪਰਿਵਾਰ ਹੈ, ਜੋ ਮੇਰਾ ਪਰਿਵਾਰ ਫੈਸਲਾ ਕਰ ਦੂਗਾ ਮੈਨੂੰ ਉਹ ਮਨਜ਼ੂਰ ਹੋਊਗਾ। ਸੋ ਇਸ ਗੱਲੋਂ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਵੀ ਇਹ ਵੀ ਮੇਰੇ ਤੇ ਕਿੰਨਾ ਵਿਸ਼ਵਾਸ ਕਰਦੇ ਨੇ ਵੀ ਜੋ ਤੁਹਾਡਾ ਫੈਸਲਾ ਹੋਊਗਾ ਅਸੀਂ ਤੁਹਾਡੇ ਨਾਲ।
Thank you.